ਮੱਛੇਦੋ ਕਰੇ ਚਲ ਗਏ ਹਾਂ ਬਦਹਾਨ ਨੂੰ ਇਦਾਂ ਲੱਗ ਕਿ ਇਹਦੇ ਪੇੜ-ਪੋੜ ਵਿੱਚ ਹੋਣਾ ਕਿਸੇ ਦਾ ਕਾਰਨ ਹੋਣਾ ਲੇਕਿਨ ساری ਰਾਤ ਵੀ ਇਦਗੇ ਸਾਰੇ ਰਾਤ ساری ਰਾਤ ਜੱਦਦੇ ਰਹੇ ساری ਰਾਤ ਨਹੀਂ 버ਤੇ ਪਰ ਨੂੰ ਜੇ ਮੱਛੇਵਾਂ ਨੂੰ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਤੇ ਕਿਨ੍ਹੇ ਕਾਰ ਕਿਉਂ ਨਾਲ ਸੁਸਵਾਲ ਦੇ ਕਰਦਾ ਅਦਿਕ ਮਾਤਾ ਉਸਦਾ ਬੱਚਾ ਅਚਾਨਕ ਲਾਪਤਾ ਹੋ ਜਾਵੇ ਤੇ ਉਸਦਾ ਕੋਈ ਥੋਂ ਪਤਾ ਨਾ ਲੱਗੇ ਤਾਂ ਉਸ ਮਾਤੇ ਕੀ ਬੀਤਦੀ ਹੋਵੇਗੀ ਇਸਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਮਹਿਜ਼ 11 ਸਾਲਾ ਦਾ ਮਾਸੂਮ ਜੋ ਕਿ ਘਰੋਂ ਟਿਊਸ਼ਨ ਪੜਨ ਦੇ ਲਈ ਗਿਆ ਸੀ ਪਰ ਵਾਪਸ ਘਰ ਪਰਤ ਕੇ ਨਹੀਂ ਆਇਆ ਜਿਵੇਂ ਹੀ ਇਹ ਖਬਰ ਮਾਪਿਆਂ ਨੂੰ ਮਿਲੀ ਉਹਨਾਂ ਦੇ ਪੈਰਾਂ ਥੱਲਿਓ ਜ਼ਮੀਨ ਖਿਸਕ ਗਈ ਦਰਅਸਲ ਰੋਹਿਤ ਨਾਮ ਦਾ ਇਹ ਬੱਚਾ ਜਿਹੜਾ ਜੋ 6ਵੀਂ ਜਮਾਤ ਦੇ ਵਿੱਚ ਪੜਦਾ ਹੈ ਆਪਣੇ ਦਾਦਾ ਦੇ ਘਰ ਯਾਨੀ ਕਿ ਗੁਰਦਾਸਪੁਰ ਦੇ ਵਿੱਚ ਰਹਿੰਦਾ ਸੀ ਤੇ ਮਾਪੇ ਜਿਹੜੇ ਨੇ ਉਹ ਲੁਧਿਆਣਾ ਦੇ ਵਿੱਚ ਰਹਿੰਦੇ ਨੇ ਜਿਵੇਂ ਹੀ ਉਹਨਾਂ ਨੂੰ ਇੱਕ ਖਬਰ ਮਿਲੀ ਉਸ ਤੋਂ ਬਾਅਦ ਮਾਪੇ ਜਿਹੜੇ ਨੇ ਉਹ ਗੁਰਦਾਸਪੁਰ ਪਹੁੰਚੇ ਜਿਨ੍ਹਾਂ ਦੇ ਵੱਲੋਂ ਭਾਲ ਸ਼ੁਰੂ ਕਰ ਦਿੱਤੀ ਗਈ ਆਸ-ਪਾਸ ਗਵਾਂਢ ਦੇ ਵਿੱਚ ਦੋਸਤਾਂ ਦੇ ਘਰ ਟਿਊਸ਼ਨ ਦੇ ਵਿੱਚ ਕੋਈ ਪਤਾ ਨਹੀਂ ਲੱਗਿਆ ਜਿਸ ਤੋਂ ਬਾਅਦ ਇੱਕ ਸੀਸੀਟੀਵੀ ਉਹਨਾਂ ਦੇ ਹੱਥ ਲੱਗੀ ਹੈ ਸੀਸੀਟੀਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ ਜਿੱਥੇ ਇਹ ਬੱਚਾ ਦੱਸਿਆ ਜਾ ਰਿਹਾ ਹੈ ਕਿ ਪਿੰਡ ਤੋਂ ਸ਼ਹਿਰ ਦੇ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ ਪਰ ਉਸ ਤੋਂ ਅੱਗੇ ਕਿੱਥੇ ਜਾਂਦਾ ਹੈ ਕੁਝ ਵੀ ਪਤਾ ਨਹੀਂ ਚੱਲਦਾ ਪਿਛਲੇ 3 ਦਿਨਾਂ ਤੋਂ ਇਹ ਮਾਸੂਮ ਲਾਪਤਾ ਦੱਸਿਆ ਜਾ ਰਿਹਾ ਹੈ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਮਾਂ ਦੇ ਵੱਲੋਂ ਇੱਕੋ ਹੀ ਗੱਲ ਆਖੀ ਜਾ ਰਹੀ ਹੈ ਕਿ ਉਸ ਦਾ ਬੱਚਾ ਲੱਭ ਕੇ ਲਿਆਇਆ ਜਾਵੇ ਜੇਕਰ ਕਿਸੇ ਨੂੰ ਵੀ ਉਸ ਦੇ ਬੱਚੇ ਦੇ ਬਾਰੇ ਪਤਾ ਲੱਗਦਾ ਹੈ ਤਾਂ ਥਾਣੇ ਇਸ ਦੀ ਸੂਚਨਾ ਜ਼ਰੂਰ ਦਿੱਤੀ ਜਾਵੇ ਬੇਬਸ ਮਾਪਿਆਂ ਦਾ ਕੀ ਕੁਝ ਕਹਿਣਾ ਹੈ ਇੱਕ ਵਾਰ ਤੁਹਾਨੂੰ ਸੁਣਾਉਣੀ ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਪਰਨ ਗਿਆ ਪਰ ਵਾਪਸ ਨਹੀਂ ਪਰਤਿਆ ਆਇਆ ਤੇ ਮਿਲ ਵੀ ਤੋਂ ਗਲੀ ਚ ਦੇਖਿਆ ਵਾ ਕੈਮਰੇ ਚ ਚੈੱਕ ਕੀਤਾ ਵਾ ਗਲੀ ਚ ਜਾਂਦਾ ਵੇਖਿਆ ਅੱਗੇ ਜਾਪੂ ਵਾਲ ਤੱਕ ਅੱਡੇ ਮਿਲ ਕਿਸੇ ਨੇ ਬੈਠ ਕੇ ਵੀ ਚਲਾ ਗਿਆ ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ ਮੈਂ ਲੁਧਿਆਣੇ ਗੱਡੀ ਚ ਲਾਨਾ ਵਾਂ ਰੈਵੀ ਦਾ ਕੰਮ ਕਰਦਾ ਜੇ ਕਿ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮਸਥਾਨ ਤੇ ਕਿਤੇ ਵੀ ਕਿਤੇ ਚਰਚ ਚ ਗੁਰਦੁਆਰੇ ਮੰਦਿਰ ਤੇ ਕਿਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਤੁਹਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ ਬਾਅਦ ਤੋਂ ਬਾਅਦ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਅਸੀਂ ਬਹੁਤ ਦੁਖੀ ਦੁਖੀ ਅਤੇ ਪਰੇਸ਼ਾਨ ਆ ਜੀ ਸਾਨੂੰ ਸੋਚ ਰਿਹਾ ਵੀ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਹਰ। ਜੀ 14 ਤਰੀਕ ਨੂੰ ਕਿੰਨੇ ਵਜੇ ਗਿਆ? 14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ। ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ? ਘਰਦਿਆਂ ਨੂੰ 7:00 ਵਜੇ 7-8 ਵਜੇ ਪਤਾ ਲੱਗਾ ਸ਼ਾਮ ਨੂੰ। ਤੇ ਤੁਸੀਂ ਉਹ ਟਾਈਮ ਤੇ ਕਿੱਥੇ ਸੀ? ਮੈਂ ਉਸ ਟਾਈਮ ਲੁਧਿਆਣੇ ਸੀ। ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਜਾਂਦਾ? ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਛੁੱਟੀ ਕਰਕੇ ਆਈਦਾ 7:30 ਵਜੇ ਫੋਨ ਆਇਆ। ਹਾਂਜੀ ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ 3 ਵਜੇ ਘਰੋਂ ਨਿਕਲੇ ਆ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ ਸਾਢੇ 8 ਵਜੇ ਪਿੰਡ ਅਸੀਂ ਪਹੁੰਚ ਗਏ ਤੇ 15 ਤਰੀਕ ਨੂੰ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਹੋਈ ਹੈ ਜੀ ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ ਦੇ ਨਾਲ ਭੈਣ ਭਰਾਵਾ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11:00 ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ ਮੰਦਰ ਦੇਖ ਲੈ ਕਿਤੇ ਨੇ ਦਿਖਾਈ ਦਿੱਤਾ ਤਾਂ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ ਤੇ ਹੁਣ ਤੱਕ ਪੁਲਿਸ ਦੀ ਇਨਕੁਆਇਰੀ ਕਿਵੇਂ ਚੱਲ ਰਹੀ ਹੈ ਪੁਲਿਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ ਅਗਲੇ ਰਾਤ ਦੇ 9-10 ਵਜੇ ਤੱਕ ਇੱਥੇ ਰਹਿੰਦੇ ਨੇ ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਹਨ ਚੈੱਕ ਕਰ ਰਹੀਆਂ ਪੁੱਛ ਗਏ ਸਿਕ ਪਿੰਡ ਚ ਵੀ ਪੁੱਛ ਪ੍ਰਤਾਰ ਹੋ ਰਹੀ ਆ ਗੁਰਦੁਆਰੇ ਮੰਦਰ ਸਭ ਕੋਈ ਮਤਲਬ ਕਿ ਸ਼ਾਨਦਾਰ ਹੈ ਪੁਲਿਸ ਵਾਲੇ ਨੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਹੋ ਉਹਨਾਂ ਦੇ ਅੱਗੇ ਵੀ ਹੱਥ ਜੋੜਨੇ ਆ ਕਿ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ ਬਹੁਤ ਤੁਹਾਡੀ ਮਰਤਕਾਰ ਹੈ ਪ੍ਰਸ਼ਾਸਨ ਵੀ ਬਹੁਤ ਮਰਤਕਾਰ ਹੈ ਇਸ ਟਾਈਮ ਅ ਸੋਨੂ ਜੀ ਜਿਤਨਾ ਕੀ ਬੱਚਾ ਗਿਆ ਆ ਤੇ ਬਹੁਤ ਸਾਰੇ ਲੋਕੀ ਕਹੀਏਗੀ ਕਿ ਬੱਚਾ ਕਿਤੇ ਮੈਂਟਲੀ ਅਫੈਕਟ ਨਹੀਂ ਹੈਗਾ ਨਹੀਂ ਉਹ ਪੜਨ ਪੜਨ ਲਿਖਣ ਸੇ ਬਹੁਤ ਹਿਆਰ ਜੋ ਸੇਮਿੰਗ ਕਲਾਸ ਚ ਪੜਦਾ ਸੀ ਠੀਕ ਆ ਤੇ ਜਿਤਨਾ ਆਪ ਦੀ ਬੱਚਾ ਗਿਆ ਆ ਇਹ ਲੱਗਦਾ ਤੁਹਾਨੂੰ ਜੀ ਤਰਪੇ ਲੁਧਿਆਣਾ ਰਹਿੰਦੇ ਸੀ ਹਾਂ ਜੀ ਸਾਨੂੰ ਥੋੜਾ ਕੇ ਖਿਆਲ ਆ ਵੀ ਮਤਲਬ ਇਹ ਉਹਨੂੰ 2-3 ਵਾਰੀ ਹੜਨਾ ਆਇਆ ਗਿਆ ਵਾ ਬਸ ਤਾਂ ਪਤਾ ਇੱਧਰ ਨੂੰ ਜਾਂਦਾ ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ ਕੰਪਨੀ 'ਚ ਵੀ ਫੋਨ ਕੀਤਾ ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ ਬਾਹੂ ਦਾ ਵੀ ਆਈ ਜਾ ਰਿਹਾ ਬਾਕੀ ਮਾਸਟਰਾਂ ਨੇ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਦਾ ਡਾ ਇੱਥੇ ਨਹੀਂ ਆਇਆ ਹੈਗਾ ਉਹ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ ਮਕਾਨ ਮਾਲਕੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਿਆ ਇਹ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ 11 ਸਾਲ ਦੀ 11 ਕੇ ਸਾਲ ਹਾਂਜੀ ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖੀ ਇਹਨਾਂ ਨੂੰ ਕੀ ਮੈਸੇਜ ਚਾਹਨਾ ਚਾਹੋ ਜਨਤਾ ਨੂੰ ਇਹ ਮੈਸੇਜ ਦੇਣਾ ਕਿ ਭੈਣ ਭਰਾ ਨੂੰ ਕਿਤੇ ਮੈਂ ਵੀ ਡਰਾਈਵਰ ਭਰਾਵਾਂ ਜੇ ਕਿ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤੇ ਚਲੋ ਸਾਡਾ ਬੱਚਾ ਨੂੰ ਵਾਪਸ ਕੀਤਾ ਜਾਵੇ ਅਸੀਂ ਕਦੀ ਕਿਸੇ ਦਾ ਮਾਰਾ ਨਹੀਂ ਕੀਤਾ ਚਲੋ ਹੇ ਕਿਨੇ ਸਾਡਾ ਬੱਚਾ ਸਾਡੇ ਵਾਪਸ ਆਜੇ ਬੱਚੇ ਜਦੋਂ ਘਰੇ ਚਲ ਗਏ ਤਾਂ ਸਾਨੂੰ ਇੰਨਾ ਲੱਗਿਆ ਕਿ ਇਹ ਪੇਂਡੂ ਪਿੰਡ ਵਿੱਚ ਹੋਣਾ ਕਿਸੇ ਦਾ ਕਾਰਨ ਹੋਣਾ ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ਉਹ ਸਾਰੀ ਰਾਤ ਬੀਤ ਗਈ ਸਾਰਾ ਰਾਤ ਸਾਰੀ ਰਾਤ ਲੱਦਦੇ ਰਹੇ ਸਾਰੀ ਰਾਤ ਨਹੀਂ ਵਰਤੇ ਕਰ ਨੂੰ ਫਿਰ ਅਗਲੇ ਦਿਨ ਸਵੇਰ ਮੈਂ ਐਸੇ ਰੂਪ ਪਹੁੰਚ ਗਏ ਸਾਰੇ ਤਿੰਨ ਬੱਚੇ ਤੁਰ ਪੇ ਰਾਤ ਦੇ 8 ਵਜੇ ਪਹੁੰਚ ਗਏ ਲੇਕਿਨ ਸਾਰੀ ਜਾਂਚ ਪੜਤਾਲ ਕੀਤੀ ਤੇ ਕਿਤੇ ਨਹੀਂ ਬੱਚਾ ਮਿਲਿਆ ਤਣੇ ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ ਬੱਚਾ ਹੱਸਾ ਖੇਰਦਾ ਸੀ ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚੜਗਾ ਹੋਵੇ ਪਤਾ ਨਹੀਂ ਤੁਹਾਨੂੰ ਇਹ ਡਾਊਟ ਹੈਗਾ ਕਿਦ ਲੁਧਿਆਣੇ ਨਾ ਹੋਏ ਸ਼ਾਇਦ ਜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂਗੀ ਕਿ ਬਸ ਜਦੋਂ ਕਿਤੇ ਵੀ ਬੱਚਾ ਦੀ ਖਾਈ ਦਿੰਦਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਮਾਤਾਵਾਂ ਨੂੰ ਕਿਰਪਾ ਕਰਕੇ ਬੱਚੇ ਨੂੰ ਤੁਹਾਡੇ ਦਰ ਤੇ ਥਾਂ ਦੇ ਵੱਲੇ ਕਰ ਦਿੰਦਾ ਜਿਹੜੇ ਲੋਕ ਭੈਣ ਤੇ ਅੱਜ ਟਾਈਮ ਆਪਾਂ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦਵਾਂਗੇ ਮੈਂ ਰੋਕਣੇ ਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਹੈ ਤੇ ਕਿਰਪਾ ਕਰਕੇ ਉਹਨਾਂ ਨੂੰ ਸਵਾਲ ਕਰ ਤੋ ਸੰਪਰਕ ਕਰ ਤੋ ਸ਼ੇਅਰ ਕਰ ਤੋ ਵਾਤੋ ਵਾਤ ਤੇ ਖਬਰ ਨੂੰ ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ-ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾਂ ਟਾਬੇ ਲਾਗੇ-ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੀ ਪੈਸੇ ਹੀ ਆ 5 ਕੁਸੂਰ ਰੁਪਈਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫਿਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਉਹ ਗਿਆ ਪਰ ਅਸੀਂ ਭਾਲ ਕਰ ਰਹੇ ਹਾਂ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ ਮੈਮ ਹੁਣ ਤੱਕ ਜਿਹੜੀ ਇਨਕੁਆਰੀ ਪਈ ਕੀਤੀ ਏ ਜਸ ਸੀਸੀਟੀਵੀ ਫੋਟੇ ਦੇ ਵਿੱਚ ਸੈਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਸਾਨੂੰ ਅਸੀਂ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀ ਦੀਪਕ ਦੀਆਂ ਦਿਖਾ ਰਹੇ ਆ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਂ ਦੱਸਿਆ ਜਾ ਰਿਹਾ ਕਿ ਜਦੋਂ ਉਹ ਗਰਦਾਸ ਨਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਜਾ ਉੱਥੇ ਪਤਾ ਲੱਗਾ ਉਹ ਕੁੱਝ ਵੀ ਕੌਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸ ਪਿੰਡ ਦਾ ਹੀ ਸੀਗਾ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ ਤਾਰਤਾ ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ ਉੱਥੇ ਤਾਰਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੁਝ ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਕ ਨੰਕਰ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਲਾਸਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕਮਰਿਆਂ ਵਾਲੇ ਅਸੀਂ ਉਹਨਾਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੋਈ ਆ ਜੇ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਐ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਦੋਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਕਰਨੀ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੀ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ ਮੈਮ ਜਿਵੇਂ ਕਿ ਇੱਕ ਹਾਈਲਾਰਡ ਦੇ ਵਿੱਚ ਜਿਹੜਾ ਆ ਲੁਧਿਆਣਾ ਪੁਲਿਸ ਨੂੰ ਉਹ ਅਲਰਟ ਕੀਤਾ ਕਿਉਂਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਪੂਚ ਕਰ ਗਿਆ ਹੋਵੇ ਨਹੀਂ ਇਹ ਇਹਨਾਂ ਨੇ ਜਿੱਥੇ ਆਨਰ ਗਵਾਂਡ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣੇ ਫੋਨ ਦਿੱਤਾ ਹੋਇਆ ਕਿ ਜੇ ਬਾਈ ਦੀ ਵੀ ਆਉਂਦਾ ਤਾਂ ਸਾਨੂੰ ਉਸੇ ਵੇਲੇ ਇਨਫੀਮੇਸ਼ਨ ਦੇਣ ਉਹ ਤੇ ਮੈਮ ਹੁਣ ਜਿਹੜੀ ਧਾਰਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਹਜੇ ਕਰ ਰਹੇ ਹਾਂ ਲੱਭ ਰਹੇ ਹਾਂ ਹੁਣ ਦੇਖਦੇ ਆਪਾਂ ਉਹਨੂੰ ਉਹਦੇ ਇਸ਼ਤਿਹਾਰ ਵਗੈਰਾ ਹੋਰ ਛਾਪ ਕੇ ਬੱਸ ਸਟੈਂਡ ਰੇਲਵੇ ਸਟੇਸ਼ਨਾਂ ਤੇ ਹੋਰ ਨਾਲ ਦੇ ਜਿਹੜੇ ਅਸੀਂ ਉਹ ਲਾ ਰਹੇ ਆਂ